Punjab ਦੇ ਸ਼੍ਰੀ ਮੁਕਤਸਰ ਸਾਹਿਬ 'ਚ ਆਪ ਆਗੂ ਦੀ ਪਟਾਕਾ ਫੈਕਟਰੀ 'ਚ ਜ਼ੋਰਦਾਰ ਧਮਾਕਾ, ਰੈਸਕਿਊ ਆਪਰੇਸ਼ਨ ਜਾਰੀ। ਚਾਰ ਮਜ਼ਦੂਰਾਂ ਦੀ ਮੌਤ, ਸਤਾਈ ਦੇ ਕਰੀਬ ਜ਼ਖਮੀ, ਚਾਲੀ ਮਜ਼ਦੂਰ ਕਰਦੇ ਸਨ ਕੰਮ, ਦੋ ਮੰਜ਼ਿਲਾ ਇਮਾਰਤ ਢਹਿ ਢੇਰੀ, ਕਈ ਮਲਬੇ ਵਿੱਚ ਦੱਬੇ। Punjab ਦੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਸਿੰਘੇਵਾਲਾ ਵਿਖੇ ਪਟਾਕਾ ਫੈਕਟਰੀ ਵਿੱਚ ਜ਼ੋਰਦਾਰ ਧਮਾਕਾ ਹੋ ਗਿਆ। ਇਸ ਧਮਾਕੇ ਵਿੱਚ ਚਾਰ ਮਜ਼ਦੂਰਾਂ ਦੀ ਮੌਤ ਹੋ ਗਈ ਜਦਕਿ ਸਤਾਈ ਦੇ ਕਰੀਬ ਮਜ਼ਦੂਰ ਜ਼ਖਮੀ ਹੋ ਗਏ ਹਨ, ਜਦਕਿ ਕਈ ਹਾਲੇ ਮਲਬੇ ਵਿੱਚ ਦੱਬੇ ਹੋਏ ਹਨ। ਜਿਨ੍ਹਾਂ ਚਾਰ ਮਜ਼ਦੂਰਾਂ ਦੀ ਮੌਤ ਹੋਈ ਉਹ ਹੋਰਨਾਂ ਸੂਬਿਆਂ ਦੇ ਦੱਸੇ ਜਾ ਰਹੇ ਹਨ। ਰੈਸਕਿਊ ਆਪਰੇਸ਼ਨ ਜਾਰੀ ਹੈ। ਜ਼ਖਮੀਆਂ ਨੂੰ ਬਠਿੰਡਾ ਦੇ ਏਮਜ਼ ਵਿੱਚ ਦਾਖਲ ਕਰਵਾਇਆ ਗਿਆ ਹੈ। ਕਈਆਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਫੈਕਟਰੀ ਕਿਸੇ ਆਪ ਆਗੂ ਦੀ ਦੱਸੀ ਜਾ ਰਹੀ ਹੈ ਅਤੇ ਇਸ ਵਿੱਚ ਚਾਲੀ ਦੇ ਕਰੀਬ ਮਜ਼ਦੂਰ ਕੰਮ ਕਰਦੇ ਸਨ। ਫੈਕਟਰੀ ਦੀ ਦੋ ਮੰਜ਼ਿਲਾ ਇਮਾਰਤ ਢਹਿ ਢੇਰੀ ਹੋ ਚੁੱਕੀ ਹੈ। ਧਮਾਕੇ ਨਾਲ ਪੂਰਾ ਇਲਾਕਾ ਦਹਿਲ ਗਿਆ। ਮੌਕੇ ਤੇ ਪਹੁੰਚੇ ਐਸਐਸਪੀ ਅਖਿਲ ਚੌਧਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੀ ਰਾਤ ਪਟਾਕਾ ਫੈਕਟਰੀ ਵਿੱਚ ਹੋਏ ਧਮਾਕੇ ਦੌਰਾਨ ਚਾਰ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਪੰਜੀ ਦੇ ਕਰੀਬ ਵਿਅਕਤੀ ਜ਼ਖਮੀ ਹੋਏ ਸਨ। ਜਾਣਕਾਰੀ ਅਨੁਸਾਰ ਫੈਕਟਰੀ ਵਿੱਚ ਇੱਕ ਪਾਸੇ ਪਟਾਕਿਆਂ ਦੀ ਪੈਕਿੰਗ ਹੋ ਰਹੀ ਸੀ ਜਦਕਿ ਇੱਕ ਪਾਸੇ ਪਟਾਕੇ ਬਣਾਉਣ ਦਾ ਕੰਮ ਚੱਲ ਰਿਹਾ ਸੀ। ਕੁਝ ਲੇਬਰ ਸੁੱਤੀ ਪਈ ਸੀ। ਇਸ ਦੌਰਾਨ ਪਟਾਕਿਆਂ ਨੂੰ ਲੱਗੀ ਅੱਗ ਕਾਰਨ ਹੋਏ ਧਮਾਕੇ ਦੌਰਾਨ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਪੁਲਿਸ ਵੱਲੋਂ ਫੋਰੈਂਸਿਕ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਹਾਦਸੇ ਦੇ ਕਾਰਨਾਂ ਦਾ ਜਲਦ ਪਤਾ ਲਗਾ ਲਿਆ ਜਾਵੇਗਾ। ਇਸ ਘਟਨਾ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਫੈਕਟਰੀ ਜਾਇਜ਼ ਹੈ, ਲਾਇਸੈਂਸ ਵੀ ਹੈ ਅਤੇ ਰਿਹਾਇਸ਼ ਤੋਂ ਦੂਰ ਖੇਤਾਂ ਵਿੱਚ ਬਣੀ ਹੋਈ ਹੈ।
ਦੀ ਫੈਕਟਰੀ ਦੇ ਵਿੱਚ ਬਲਾਸਟ ਆਇਆ, ਹੁਣ ਤੱਕ ਜਿਹੜੀਆਂ ਕਿੰਨੀਆਂ ਮੌਤਾਂ ਹੋ ਚੁੱਕੀਆਂ, ਕਿੰਨੇ ਜ਼ਖਮੀ ਸੀਗੇ ਤੇ?
ਅੱਜ ਅ, ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇਵਾਲਾ ਜੋ ਕਿਲਿਆਂਵਾਲੀ ਥਾਣੇ ਦੇ ਵਿੱਚ ਏਰੀਏ ਤੇ ਹੈਗਾ, ਇੱਥੇ ਕੋਈ ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ।
ਤਾਂ ਚੱਕੀ ਤਾਂ ਤਾਂ ਤਾਂ
ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਅ, ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਅ, ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਤੋ ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ ਉੱਥੇ ਅੱਗ ਲੱਗੀ, ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਉੱਥੇ ਕੈਜੁਅਲਟੀ ਹੋਈ ਹੈਗੀ ਹੈ। ਤੋ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀਗੀ।
ਕ੍ਰਿਸ਼ਨ ਤਾਂ ਚੱਕ।
ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲਾਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋਂ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ, ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ? ਕਿਹਨਾਂ ਦੇ ਨਾਂ ਤੇ ਚੱਲ ਰਹੀ ਸੀ?
It's very ਪ੍ਰੀਮੈਚੁਰ ਟੂ ਸੇ ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਅ, ਕੀ ਉਸ ਦਾ ਪੋਜੀਸ਼ਨ ਸੀ।
ਮਾਲਕ ਕੌਣ ਸੀ ਸਰ, ਤੁਹਾਨੂੰ ਪਤਾ ਲੱਗਾ?
ਹਲੇ ਇਨੀਸ਼ੀਅਲੀ ਜੋ ਹਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ, ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੈਗੀ, but it's a matter of investigation.
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ ਬਲਾਸਟ ਹੋਣ ਦਾ?
ਜਿਵੇਂ ਕਿ ਜਿਵੇਂ ਕਿ ਮਜ਼ਦੂਰਾਂ ਨਾਲ ਤੁਸੀਂ
Police ਦੇ ਵੱਲੋਂ ਪੁਲਿਸ ਦੇ ਵੱਲੋਂ ਫੋਰੈਂਸਿਕ ਟੀਮ ਆ ਕੇ ਬਰੀਕੀ ਤੇ ਜੋ ਐਗਜ਼ਾਮਿਨ ਕਰੇਗੀ, ਉਸ ਦੇ ਬਾਅਦ ਹੀ ਅੱਗੇ ਕਾਰਵਾਈ।
ਮਜ਼ਦੂਰਾਂ ਨਾਲ ਗੱਲਬਾਤ ਕੀਤੀ ਹੋਣੀ ਸਰ, ਕਿੰਨੇ ਕੁ ਮਜ਼ਦੂਰ ਸੀਗੇ ਜਿਹੜੇ ਕਿ ਹਜੇ ਕਿੰਨੇ ਕੁ ਦਬੇ ਹੋਣ ਦੀ ਸੰਭਾਵਨਾ?
ਜੋ ਪ੍ਰੀਲਿਮਿਨਰੀ ਲੇਬਰ ਤੇ ਗੱਲ ਹੋਈ ਹੈਗੀ, ਜੋ ਲੇਬਰ ਜੋ ਸੀ ਰੀਸੈਂਟਲੀ ਹੀ ਇੱਥੇ ਆਈ ਸੀਗੀ, ਤਾਂ ਉਹ ਐਗਜ਼ੈਕਟਲੀ ਕਿਤਨੇ ਦਿਨ ਪਹਿਲਾਂ ਆਈ ਹੈ, ਉਹ ਕੱਲੇ ਕੱਲੇ ਲੇਬਰ ਤੇ ਪੁੱਛ ਕੇ ਪਤਾ ਲੱਗੂਗਾ, ਬਟ ਰੀਸੈਂਟਲੀ ਕੁਝ ਦਿਨ ਪਹਿਲਾਂ ਹੀ ਲੇਬਰ ਇੱਥੇ ਆਈ।
ਬਾਹਰ ਦੀ ਲੇਬਰ ਦੱਸੀ ਜਾ ਰਹੀ।
ਤੋ ਜੋ ਲੇਬਰ ਜੋ ਹੈ ਬਾਹਰ ਦੀ ਹੀ ਹੈਗੀ ਹੈ, ਤੋ ਉਸ ਤੇ ਵੈਰੀਫਿਕੇਸ਼ਨ ਤੇ ਜੋ ਗੱਲ ਸਾਹਮਣੇ ਆਏਗੀ, ਉਸ ਤੇ ਫਿਰ ਕਾਰਵਾਈ ਕੀਤੀ।
ਕਾਰਨਾਂ ਦਾ ਕੋਈ ਪਤਾ ਚੱਲ ਸਕਦਾ ਸਰ ਕਿ ਬਲਾਸਟ?
ਹਾਲੇ ਤਾਂ it's premature to say ਵੀ ਕਾਰਨ।
ਸਰ, ਕਿੰਨੇ ਕੁ ਜਣਿਆਂ ਦੀ ਮੌਤ ਦੀ ਕੋਈ?
ਹਾਲੇ ਇਨੀਸ਼ੀਅਲੀ ਚਾਰ ਲਾਸ ਆਫ ਲਾਈਫ the input ਹੈਗੀ ਹੈ, ਬਾਕੀ ਫਿਰ
ਤਾਂ ਚੱਕ ਕ੍ਰਿਸ਼ਨ, ਤਾਂ ਚੱਕ ਲਓ। ਸਰ, ਇੰਜਰਡ ਕਿੰਨੇ ਹੋਏ ਆ, ਕੋਈ idea?
Injured, it's very difficult to quantify. ਜਿਤਨੇ ਵੀ ਜੋ ਇਨੀਸ਼ੀਅਲ, ਕਿਉਂਕਿ ਅਰਲੀ ਮਾਰਨਿੰਗ ਸੀ ਤਾਂ ਕਾਫੀ ਪ੍ਰੋਮਪਟਲੀ ਇਹਨਾਂ ਨੂੰ ਸਿਵਲ ਹਸਪੀਟਲ ਤੇ ਅੱਗੇ ਏਮਸ ਬਠਿੰਡਾ ਭੇਜਿਆ ਗਿਆ ਹੈਗਾ।
ਕੋਈ?
ਉਹ ਜੋ ਇੰਜਰੀ ਕਿਸੇ ਤੇ ਹੈਗੀ, ਉਸ ਦੀ ਜ਼ਿਆਦਾ ਇੱਕ ਵੈਲਿਊ ਹੈਗੀ ਕਿ ਜੋ ਉਸ ਨੂੰ ਪ੍ਰੋਮਪਟ ਮੈਡੀਕਲ ਏਡ ਮਿਲੇ, ਤੇ ਪੁਲਿਸ ਦੇ ਵੱਲੋਂ ਉਹ ਚੀਜ਼ ਪ੍ਰੋਮਿਨੈਂਟਲੀ ਕਰਾਈ ਗਈ। ਤਾਂ ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਾਂਗਾ, ਇਸ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪੁਲਿਸ ਜੋ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦੇ ਵੱਲੋਂ ਜੋ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਏ।
Okay sir, thank.